ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube channel ਤੇ Facebook page Satnam dairy farmers ਦੇ ਵਿੱਚ। ਕਿਸਾਨ ਵੀਰੋ, ਜਿਹੜੀ ਮੈਂ ਅੱਜ ਵੀਡੀਓ ਬਣਾ ਰਿਹਾ, ਮੇਰੇ ਆਪਣੇ ਘਰ ਦੀ ਵੀਡੀਓ ਦੋਸਤੋ, ਪਿੰਡ ਢੈਪੀਆ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਇਹਨੂੰ ਜੈਤੋ ਪੈਂਦੀ ਹੈ। ਤੇ ਅੱਜ ਆਪਾਂ ਚਾਰ ਨਗ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ ਇੱਕ ਕੱਟੀ ਆ ਤੇ ਦੋ ਵੱਛੀਆਂ ਤੇ ਇੱਕ ਐਚ ਐਫ ਨਸਲ ਦੀ ਗਾਂ। ਸ਼ੁਰੂ ਸ਼ੁਰੂ ਕਰਦੇ ਹਾਂ ਐਚ ਐਫ ਨਸਲ ਦੀ ਆ ਗਾਂ ਤੋਂ, ਇਹਦੀ ਡਿਟੇਲ ਤੁਹਾਨੂੰ ਦੱਸ ਦਿੰਨੇ ਆ। ਗਿਆਰਾਂ ਲੀਟਰ ਦੋਨਾਂ ਟਾਈਮਾਂ ਦਾ ਦੁੱਧ ਇਹਦੇ ਥੱਲੇ ਤਿਆਰ ਹੈ। ਦੂਜਾ ਸੂਆ ਸੂਈ ਵੀ ਹੈ ਇਹ, ਤੀਜੇ ਵਾਸਤੇ ਇੱਕ ਮਹੀਨਾ ਹੋ ਗਿਆ ਇਹਦੇ ਟੀਕਾ ਲੱਗੇ ਨੂੰ। ਆਪਾਂ ਖਾਲੀ ਕਰਕੇ ਦੇਵਾਂਗੇ, ਰਹਿਣਾ ਨਾ ਰਹਿਣਾ ਅਗਲੇ ਦੀ ਕਿਸਮਤ ਆ। ਤੇ ਚੈੱਕ ਕਰ ਸਕਦੇ ਆ ਤੁਸੀਂ। ਤੇ ਇਹ ਮਗਰਲੇ ਥਣੋਂ ਕਬਹਿਣੀ ਵਾਲੇ ਪਾਸੇ ਉੱਤੇ ਆਲਾ ਜਮੰਦਰੂ, ਚੈੱਕ ਕਰ ਸਕਦੇ ਹੋ ਤੁਸੀਂ। ਗਿਆਰਾਂ ਲੀਟਰ ਦੁੱਧ ਰੈਡੀ ਹੈ ਇਹਦੇ ਥੱਲੇ। ਕੋਈ ਵੀਰ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰ ਸਕਦਾ। ਰੇਟ ਇਹਦਾ ਆਪਾਂ ਫੋਨ ਤੇ ਕਰਾਂਗੇ। ਤੇ ਦੋ ਨੰਬਰ ਤੇ ਆਹ ਵੱਛੀ ਖੜੀ ਆ, ਮੂੰਹੋਂ ਦੋਸਤੋ ਇਹ ਖੀਰੀ ਹੈ ਬਿਲਕੁਲ, ਕੋਈ ਵੀ ਦੰਦ ਪੱਟ ਕੇ ਤਸੱਲੀ ਕਰ ਸਕਦਾ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਚੌਵੀ ਕਿਲੋ ਸੀਗਾ। ਥਣ ਤੁਹਾਨੂੰ ਦਿਖਾ ਦਿੰਦੇ ਆ ਇਹਦੇ। ਥਣ ਓਕੇ ਇਹਦੇ ਜਮਾ, ਥੋੜ੍ਹਾ ਜਿਹਾ ਡਰਦੀ ਆ ਹੁਣ ਕੈਮਰੇ ਤੋਂ, ਕੋਈ ਫੋਟ ਛਾਂਗ ਨਹੀਂ ਗੀ। ਤੁਹਾਨੂੰ ਮੈਂ ਤਸੱਲੀ ਕਰਾਈ ਦਿੰਦਾ, ਚੈੱਕ ਕਰ ਸਕਦੇ ਹੋ ਤੁਸੀਂ। ਗੁਲਾਬੀ ਗੁਲਾਬੀ ਦੋਸਤੋ ਇਹਦੇ ਥਣ ਲੱਗੇ ਆ। ਇਹਦਾ ਰੇਟ ਵੀ ਆਪਾਂ ਫੋਨ ਤੇ ਕਰਾਂਗੇ। ਮੂੰਹੋਂ ਖੀਰੀ ਆ, ਕੋਈ ਵੀ ਦੰਦ ਪੱਟ ਕੇ ਤਸੱਲੀ ਕਰ ਸਕਦਾ। ਮਾਂ ਦਾ ਦੁੱਧ ਚੌਵੀ ਕਿਲੋ ਆ ਦੋਸਤੋ, ਡੇਢ ਸਾਲ ਦੀ ਉਮਰ ਆ। ਤੇ ਤਿੰਨ ਨੰਬਰ ਤੇ ਆ ਵੱਛੀ ਆ, ਜਿਹੜੀ ਇਹ ਦੋ ਨੰਬਰ ਵਾਲੀ ਵੱਛੀ ਆ ਦੋਸਤੋ, ਇਹ ਡੈਨਮਾਰਕ ਦੇ ਚਾਲੀ ਇੱਕ ਸੌ ਸੋਲਾਂ ਦੀ ਵੱਛੀ ਆ। ਤੇ ਜਿਹੜੀ ਆਹ ਤਿੰਨ ਨੰਬਰ ਤੇ ਵੱਛੀ ਆ ਦੋਸਤੋ, ਇਹ ਐਚ ਐਲ ਡੀ ਬੀ ਵਾਲਿਆਂ ਦਾ ਹਮਰ ਸੀਮਨ ਹੈ, ਹਿਮਰ ਸੀਮਨ ਉਹਦੀ ਹੈ ਇਹ। ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਵੀਹ ਕਿਲੋ ਤੇ ਇਹ ਹਮਰ ਸੀਮਨ ਦੀ ਇਹ ਵੱਛੀ ਆ।
ਇਹਦੇ ਵੇਖ ਲਓ ਤੁਸੀਂ, ਥਣ ਚੈੱਕ ਕਰ ਲਓ, ਡਰਦੀ ਹੈ ਵੀ ਥੋੜਾ ਜਿਹਾ। ਚਾਰ ਹੀ ਇਹਦੇ ਥਣਾਂ ਤੇ ਇਹਦੇ ਹੈਗੀ ਆ ਫੁੱਟ, ਪਰ ਉਹ ਛੋਟੀ ਆ, ਬਰੀਕ ਥਣ, ਜਿਵੇਂ ਵੈਸੇ ਐਚ ਐਫ ਨਸਲ ਦੀਆਂ ਗਾਈਆਂ ਦੇ ਆ ਜਾਂਦੇ ਆ। ਚਾਰ ਥਣ ਵੱਡੇ ਇਹਦੇ। ਤੇ ਇਹਦੀ ਉਮਰ ਦੋਸਤੋ ਛੇ ਕੁ ਮਹੀਨੇ ਆ। ਬਹੁਤ ਚੰਗੀ ਨਸਲ ਦੀ ਵੱਛੀ ਹੈ ਇਹ। ਰੇਟ ਇਹਦਾ ਵੀ ਫੋਨ ਤੇ ਕਰਾਂਗੇ। ਤੇ ਚਾਰ ਨੰਬਰ ਤੇ ਆਪਣੇ ਕੋਲ ਦੋਸਤੋ ਕੱਟੀ ਹੈ ਇਹ, ਮੋਹਰਾ ਨਸਲ ਦੀ। ਸਿੰਗੀ ਸੁੰਗੀ ਤੁਸੀਂ ਇਹਦੀ ਚੈੱਕ ਕਰ ਸਕਦੇ ਆ। ਕੋਕਾ ਸਿੰਗ ਬਣਾਊਗੀ ਜਮਾਂ। ਦੋਸਤੋ, ਇਹਦੀ ਮਾਂ ਥੱਲੇ ਚੌਦਾਂ ਕਿਲੋ ਦੁੱਧ ਸੀ। ਤੇ ਇਹ ਹੈਗੀ ਆ ਵਿਰਾਟ ਟੂ ਦੀ, ਵੀਰ ਵਾਲੀ ਵਾਲਿਆਂ ਦਾ ਵਿਰਾਟ ਟੂ ਆ, ਉਹਦਾ ਆਪਾਂ ਟੀ ਸੀਮਨ ਲਗਵਾਇਆ ਸੀਗਾ, ਉਹਦੀ ਇਹ ਕੱਟੀ। ਥੋੜੀ ਜਿਹੀ ਸੰਭਾਲ ਘੱਟ ਕਰਕੇ ਤੇ ਆਪਾਂ ਤਾਂ ਹੀ ਵੇਚਦੇ ਹਾਂ ਹੁਣ। ਥਣ ਇਹਦੇ ਚਾਰ ਬਿਲਕੁਲ ਚੈੱਕ ਕਰ ਸਕਦੇ ਆ। ਕਾਵੇ ਇੱਧਰ। ਤੇ ਰੇਟ ਇਹ ਚਾਰਾਂ ਦਾ ਫੋਨ ਤੇ ਹੋਊਗਾ। ਜੇ ਕੋਈ ਵੀਰ ਇਕੱਠੀਆਂ ਦਾ ਸੌਦਾ ਕਰਦਾ ਤਾਂ ਵੱਧ ਮਾਣ ਤਾਣ ਹੋ ਜਾਊਗਾ। ਨਾਮ ਮੇਰਾ ਸਤਨਾਮ ਸਿੰਘ ਆ ਤੇ ਨੰਬਰ ਸਕਰੀਨ ਤੇ ਚੱਲੂਗਾ। ਪਿੰਡ ਢੈਬੀ ਆ, ਜ਼ਿਲ੍ਹਾ ਫਰੀਦਕੋਟ ਆ। ਧੰਨਵਾਦ।